ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ YouTube channel Khehra dairy farm Tarn Taran ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ, ਐਡਰੈਸ ਇੱਕ ਵਾਰੀ ਵੀਰ ਦਾ ਜਰੂਰ ਕਨਫਰਮ ਕਰ ਲਿਓ। ਪਿੰਡ ਦੋਸਤੋ ਵੀਰ ਦਾ ਬਹਿਲਾ, ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਪ੍ਰਗਟ ਸਿੰਘ ਨਾਮ ਵੀਰ ਦਾ, ਜਿਨ੍ਹਾਂ ਦੇ ਫਾਰਮ ਤੇ ਅੱਜ ਆਪਾਂ ਵੀਡੀਓ ਬਣਾਉਣ ਪਹੁੰਚੇ ਆ। ਦੋ ਗਾਵਾਂ ਦੋਸਤੋ, ਦੋਵੇਂ ਗਾਵਾਂ ਪਹਿਲਾ ਪਹਿਲਾ ਸੂਆ, ਬਿਲਕੁਲ ਤਾਜ਼ੀਆਂ ਸੂਈਆਂ। ਇਹਨਾਂ ਦੋਵਾਂ ਗਾਵਾਂ ਦੀ ਡਿਟੇਲ ਸਾਰੀ ਆਪਾਂ ਵੀਰ ਦੇ ਕੋਲੋਂ ਪੁੱਛ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਉਸ ਤੋਂ ਪਹਿਲਾਂ ਦੋਸਤੋ ਬੇਨਤੀ ਹੈ, ਪਸ਼ੂ ਖਰੀਦਣ ਤੋਂ ਪਹਿਲਾਂ ਤਸੱਲੀ ਜਿਹੜੀ ਕਰਨੀ ਹੈ, ਪਸ਼ੂ ਦੀ ਨਿਰਖ ਪਰਖ ਜਿਹੜੀ ਕਰਨੀ ਹੈ ਦੋਸਤੋ, ਤੁਸੀਂ ਆਪ ਆ ਕੇ ਕਰਨੀ ਹੁੰਦੀ ਹੈ। ਆਪਣਾ ਹੱਕ ਸਮਝ ਕੇ, ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ, ਤਾਂ ਕਿ ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਅੱਜ ਦੀ ਵੀਡੀਓ ਦੇ ਵਿੱਚ ਰੇਟ ਦੋਸਤੋ ਇਹਨਾਂ ਦੋਵਾਂ ਗਾਵਾਂ ਤੇ 30,000 ਤੋਂ ਲੈ ਕੇ ਤੇ 35,000 ਰੁਪਏ ਤੱਕ ਰੇਟ ਹੋਣਗੇ। ਤੇ ਜੇ ਗੱਲ ਕਰ ਲਈਏ ਦੋਸਤੋ ਦੁੱਧ ਦੀ ਕਪੈਸਿਟੀ ਦੀ, 9-10 ਕਿਲੋ ਤੋਂ ਲੈ ਕੇ ਦੁੱਧ ਦੋਸਤੋ 12-13 ਲੀਟਰ ਤੱਕ ਦੁੱਧ ਜਿਹੜਾ ਇਹਨਾਂ ਗਾਵਾਂ ਥੱਲੇ ਤਿਆਰ ਹੋਊਗਾ ਜੀ। ਵੀਡੀਓ ਐਂਡ ਤੱਕ ਜਰੂਰ ਦੱਸਿਓ। ਦੋਵਾਂ ਗਾਵਾਂ ਦੀ ਆਪਾਂ ਡਿਟੇਲ ਜਿਹੜੀ ਸਾਰੀ ਦੋਸਤੋ ਆਪਾਂ ਵੀਰ ਦੇ ਕੋਲੋਂ ਪੁੱਛ ਕੇ ਤੁਹਾਡੇ ਨਾਲ ਸਾਂਝੀ ਕਰੀ ਜਾਵਾਂਗੇ। ਆਓ ਵੀਰ ਨਾਲ ਗੱਲਬਾਤ ਕਰਦੇ ਹਾਂ ਜੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ।
ਹੋਰ ਠੀਕ ਠਾਕ?
ਵਧੀਆ ਵਧੀਆ।
ਚੱਲੀ ਜਾਂਦਾ ਵਧੀਆ ਕੰਮ ਕਾਰ?
ਚੱਲਦਾ ਜੀ, ਚੱਲਦਾ ਜੀ।
ਐਡਰੈਸ ਬੋਲ ਦਈਏ ਆਪਣਾ।
ਪਿੰਡ ਬਹਿਲਾ ਜੀ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਤਰਨਤਾਰਨ।
ਠੀਕ ਹੈ ਜੀ।
ਹਾਂਜੀ, ਨਾਮ ਪ੍ਰਗਟ ਸਿੰਘ।
ਨਾਮ? ਹਾਂਜੀ।
ਫੋਨ ਨੰਬਰ 8728077597।
ਠੀਕ ਹੈ ਜੀ।
ਹਾਂਜੀ।
ਦੋ ਗਾਵਾਂ ਅੱਜ ਆਪਣੇ ਨਾਲ ਦੋਵੇਂ ਸੇਲ ਕਰਨੇ?
ਹਾਂਜੀ, ਦੋਵੇਂ ਪਹਿਲਣਾ ਵੈੜਾਂ ਸੂਈਆਂ।
ਦੋਵੇਂ ਪਹਿਲਾਂ ਮੇਰਾ ਹਨਾ?
ਹਾਂਜੀ।
ਇਹਦੇ ਬਾਰੇ ਦੱਸੀਏ ਪਹਿਲਾਂ।
ਇਹ ਜਰਸੀ ਵੈੜ ਆ ਜੀ, ਮਗਰ ਜਰਸੀ ਦੀ ਵੱਛੀ ਆ।
ਅੱਛਾ ਜੀ, ਮਗਰ ਦੇ ਵੱਛੀ ਹੈ ਜੀ।
ਵੱਛੀ ਪਿਓਰ ਜਰਸੀ ਦੀ ਆ।
ਲਓ ਜੀ, ਕਰੋ ਚੈੱਕ।
ਤੇ ਦੁੱਧ ਕੋਈ 9 ਤੋਂ 10 ਕਿਲੋ ਹੋਊਗਾ।
ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਸੂਈ ਨੂੰ 20-25 ਦਿਨ ਹੋ ਹੀ ਗਏ ਆ।
20 ਤੋਂ 25 ਦਿਨ ਦਾ ਟਾਈਮ ਸੂਈ ਨੂੰ ਹੋ ਗਿਆ ਨਾ।
ਹਾਂ।
9-10 ਕਿਲੋ ਦੁੱਧ ਚੋਣ ਡਈ ਹੈ।
ਹਾਂਜੀ ਹਾਂਜੀ, ਐ ਸੀਲ ਠੰਡੀ ਹੈ ਜੀ।
ਕੀ? ਅੱਛਾ ਜੀ, ਲਓ ਜੀ, ਕਰੋ ਚੈੱਕ। ਕੀ ਮੁੱਲ ਕਰਨਾ ਜੀ?
ਮੁੱਲ ਵੀਰ ਇਹਦਾ ਕਰਦੇ 32,000।
ਕਿੰਨੇ ਦੇਣੀ ਹੈ?
30 ਦੀ ਦੇ ਦਾਂਗੇ।
ਹੋਰ ਕੋਈ ਮਾਣ ਤਾਣ?
ਕੋਈ ਨੀ, ਮੌਕੇ ਤੇ ਕਰ ਦਾਂਗੇ ਜੀ।
ਠੀਕ ਹੈ ਜੀ।
ਹਾਂ।
32,000 ਰੁਪਈਆ ਦੋਸਤੋ ਡਿਮਾਂਡ, 30,000 ਰੁਪਏ ਦੇ ਵਿੱਚ ਵੀਰ ਕਹਿੰਦਾ ਜਿਹੜਾ ਕੋਈ ਵੀਰ ਭਰਾ ਖਰੀਦਣਾ ਹੋਊਗਾ ਉਹਦਾ ਮੌਕੇ ਤੇ ਮਾਣ ਤਾਣ ਜ਼ਰੂਰ ਹੋਊਗਾ। ਮੁੱਲ ਵੀਡੀਓ ਵਾਲੇ ਫਿਕਸ ਨਹੀਂ ਹੁੰਦੇ, ਵੀਡੀਓ ਜ਼ਰੂਰ ਦੇਖਿਆ ਕਰੋ, ਫੋਨ ਜ਼ਰੂਰ ਕਰਿਆ ਕਰੋ।
ਹਾਂ, ਤੁਹਾਨੂੰ ਵਿਖਾ ਦਿਓ ਇੱਕ ਵਾਰ।
ਲਓ ਜੀ, ਕਰੋ ਚੈੱਕ ਥਣਾਂ ਦੀ ਕੁਆਲਿਟੀ। ਆ ਲਓ ਜੀ, ਹੱਥੀਂ ਚਵਾਈ, ਮੁੱਠੀ ਵਾਲਾ ਥਣ ਬਹੁਤ ਵਧੀਆ, ਚਾਰੇ ਥਣ ਗੈਪ 'ਚ ਲੱਗੇ, ਕੋਈ ਫੁੱਟ ਛਾਂਗਣੀ ਨਾਲ। ਕਰੋ, ਖੋਲੋ ਜੀ। ਤੋਰ ਕੇ ਦੋਸਤੋ ਤੁਹਾਨੂੰ ਵਿਖਾ ਦਿੰਦਾ, ਪਸੰਦ ਜਿਹੜੇ ਵੀਰ ਨੂੰ ਆਊਗੀ ਫੋਨ ਤੇ ਵੀਰ ਨਾਲ ਗੱਲਬਾਤ ਕਰ ਲਿਓ। ਗਾਵਾਂ ਦੋਵੇਂ ਦੋਸਤੋ ਬਿਲਕੁਲ ਤਾਜ਼ੀਆਂ ਸੂਈਆਂ ਵਾ। ਤਸੱਲੀ ਆਪਣੀ ਇੱਕ ਟਾਈਮ ਦੋ ਟਾਈਮ ਚੋ ਕੇ ਪਸ਼ੂ ਨੂੰ ਜ਼ਰੂਰ ਕਰਿਆ ਕਰੋ ਜੀ। ਚਲਦੀ ਚਲਦੀ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਲਓ ਜੀ, ਕਰੋ ਚੈੱਕ ਜੀ। ਚੈਨਲ ਜਿਹੜੇ ਵੀਰਾਂ ਨੇ ਸਬਸਕ੍ਰਾਈਬ ਅਜੇ ਤੱਕ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਖਾਸ ਕਰਕੇ ਬੇਨਤੀ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਬੈਲ ਬਟਨ ਨੂੰ ਆਲ ਤੇ ਸਿਲੈਕਟ ਕਰ ਦਿਓ ਜੀ। ਆ ਲਓ ਜੀ, ਕਰੋ ਚੈੱਕ।
ਲਿਆਓ ਜੀ। ਲਓ ਦੋਸਤੋ, ਕਰ ਲਓ ਚੈੱਕ, ਸੀਲ ਸਲੱਗ ਪੂਰੀ ਹੈ ਜੀ। ਪਹਿਲਾ ਸੂਆ ਸੂਈ ਹੈ, 20 ਦਿਨ ਦਾ ਟਾਈਮ ਹੋ ਗਿਆ ਸੂਈ ਨੂੰ। ਮੋੜੋ ਜੀ। ਆ ਲਓ ਜੀ, ਕਰੋ ਚੈੱਕ। 32,000 ਰੁਪਿਆ ਡਿਮਾਂਡ, 30,000 ਦੇ ਵਿੱਚੋਂ ਤੁਹਾਡਾ ਆਇਆ ਕਹਿੰਦਾ ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋਊਗਾ। ਕੱਦ ਕਾਠ ਗਾਂ ਦਾ ਚੈੱਕ ਕਰ ਲਓ। ਬਰੀਡ ਦੋਸਤੋ ਜਰਸੀ ਦੇ ਨਾਲ ਕ੍ਰੋਸ ਅੰਗ ਰੱਖਦੀ ਹੈ। ਆ ਲਓ ਜੀ, ਲਓ ਜੀ, ਕਰੋ ਚੈੱਕ। ਬੱਛੀ ਦੋਸਤੋ ਮਗਰ ਬਹੁਤ ਸੋਹਣੀ ਹੈ ਜੀ। ਦੁੱਧ ਦੋਸਤੋ 9-10 ਕਿਲੋ ਜਿਹੜਾ ਮੌਕੇ ਦਾ ਤਿਆਰ ਹੈ।
ਹਲੇ ਆਪਣੇ ਕੋਲ ਵੀ ਰਾਤੀ ਆਈ ਆ, ਘਰੋਂ ਲਈ ਆ ਕਿਸੇ ਦੇ, ਹਲੇ ਦਿਹਾੜੀ ਸੇਵਾ ਸੂਆ ਕਰਨ ਵਾਲੀ ਆ।
ਠੀਕ ਹੈ ਜੀ, ਠੀਕ ਹੈ ਜੀ। ਹਾਂਜੀ ਹਾਂਜੀ, ਪਹੂ ਉੱਪਰੇ ਥਾਂ ਆ ਕੇ ਵੈਸੇ ਥੋੜਾ ਜਿਹਾ ਦੁੱਧ ਜਿਹਾ ਘਟਾ ਜਾਂਦਾ ਹੈ ਨਾ।
ਹਾਂ, ਦੁੱਧ 11-12 ਕਿਲੋ ਕਰ ਜੂਗੀ।
ਹਾਂਜੀ, ਜੀ ਜੂ ਲਾਉਂਦਾ ਜਦੋਂ ਪਹੂ ਉਦੋਂ ਫਿਰ ਟਿਕ ਜਾਂਦਾ ਪਹੂ।
ਬਾਕੀ ਦੁੱਧ ਗਾੜੀ ਸੇਵਾ ਦਾ ਜੀ, ਕੋਈ ਇੱਥੇ ਆਣ ਕੇ ਤਸੱਲੀ ਕਰਕੇ ਖੜੇ ਆਪਣੇ ਘਰ, ਗਾੜੀ ਕਿਸੇ ਦੀ ਕੋਈ ਗਰੰਟੀ ਨਹੀਂ, ਇੱਥੇ ਰੋਜ਼ ਦਾ ਜਿੰਨਾ ਦੱਸਾਂਗੇ ਉਨਾ ਹੀ ਹੋਊਗਾ।
ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ,
ਦੱਸੀਏ ਜੀ 2 ਨੰਬਰ ਬਾਰੇ।
ਇਹ ਵੀ ਵੈੜ ਨੂੰ ਮਹੀਨਾ ਹੋ ਗਿਆ ਸੂਈ ਨੂੰ।
ਇਹ HF ਦੇ ਨਾਲ ਕ੍ਰੋਸ ਹੈ ਨਾ।
ਹਾਂਜੀ, ਇਹਦੇ ਮਗਰ ਵੀ ਵੱਛੀ ਆ।
ਠੀਕ ਹੈ ਜੀ। ਅੱਛਾ, ਇਹਦੇ ਮਗਰ ਵੱਛੀ ਹੈ ਜੀ।
ਹਾਂ, ਦੁੱਧ 11 ਵਜੇ 12 ਵਜੇ ਇੰਨਾ ਕੁ ਦੁੱਧ ਹੈਗਾ।
ਮੌਕੇ ਦਾ ਨਾਗਾ।
ਹਾਂ,
ਠੀਕ ਹੈ ਜੀ। ਲਓ ਦੋਸਤੋ, ਪਲੱਸ ਪੁਆਇੰਟ ਦੋਵਾਂ ਗਾਵਾਂ ਤੋਂ ਮਗਰ ਵੱਛੀਆਂ ਵਾ। ਦੁੱਧ 11-12 ਕਿਲੋ ਇਹਦੇ ਥੱਲੇ ਤਿਆਰ ਹੈ ਜੀ। ਤੇ ਸੂਆ ਵੀ ਪਹਿਲਾਂ ਸੂਈ ਹੈ।
ਪਹਿਲਣ ਜੀ, ਪਹਿਲਣ।
ਅੱਛਾ ਜੀ, ਇਹਦਾ ਕੀ ਮੁੱਲ ਕਰਨਾ ਜੀ?
ਮੁੱਲ ਇਹਦਾ 35,000, 32,000 ਦੀ।
ਕਿੰਨੀ ਦੇਣੀ ਹੈ? 32,000 ਦੀ।
ਹਾਂਜੀ,
ਠੀਕ ਹੈ ਜੀ। ਲਓ ਜੀ, ਡਿਮਾਂਡ 35,000 ਰੁਪਈਆ ਰੱਖੀ ਗਈ ਹੈ ਤੇ 32,000 ਰੁਪਏ ਦੇ ਵਿੱਚੋਂ ਵੀਰ ਕਹਿੰਦਾ ਆਇਆ ਕਹਿੰਦਾ ਮਾਨਤਾਨ ਹੋਊਗਾ। ਕੱਢੀਏ ਬਾਹਰ ਵੀਰ, ਤੋਰ ਕੇ ਵਿਖਾਈਏ। ਆਹ ਲਓ ਜੀ, ਕਰੋ ਚੈੱਕ।
ਜਾ ਥੋੜ੍ਹੀ ਜਿਹੀ ਕਾਹਲੀ ਪੈਂਦੀ ਹੈ,
ਹਾਂ, ਉੱਪਰੇ ਥਾਂ ਜਦੋਂ ਪਹੂ ਆਉਂਦਾ ਨਾ, ਥੋੜਾ ਜਿਹਾ ਵੈਸੇ ਉੱਪਰੇ ਘਰ ਦਾ ਕਰ ਜਾਂਦਾ। ਆਹ ਲਓ ਜੀ। ਲਓ ਜੀ ਦੋਸਤੋ, ਇਹ ਹੈਗੀ ਜੀ HF ਦੇ ਨਾਲ ਕ੍ਰੋਸ ਅੰਗ ਦਾ। ਸੂਆ ਪਹਿਲਾ, 11-12 ਕਿਲੋ ਦੁੱਧ ਮੌਕੇ ਦਾ ਤਿਆਰ, 35,000 ਰੁਪਈਆ ਡਿਮਾਂਡ, 32,000 ਦੇ ਵਿੱਚੋਂ ਵੀਰ ਕਹਿੰਦਾ ਮਾਨਤਾਨ ਹੋਊਗਾ ਆਇਆ ਗਿਆ ਦਾ। ਸੀਲ ਸਲਾਗੇ ਵੀ ਪੂਰੀ ਹੈ ਜੀ, ਚੈੱਕ ਕਰ ਸਕਦੇ ਹੋ। ਲਓ ਜੀ, ਲਓ ਜੀ, ਮੋੜੋ ਜੀ।
ਜਿੱਦਾਂ ਮਰਜ਼ੀ ਕਰੀ।
ਆ ਲਓ ਜੀ, ਕਰੋ ਚੈੱਕ। ਲਓ ਜੀ, ਕਰੋ ਚੈੱਕ। ਦੋਸਤੋ, ਇੱਕ ਆਫਰ ਅੱਜ ਆਪਾਂ ਆਪਣੇ ਵੱਲੋਂ ਲਾਤੀ ਆ ਵੀਡੀਓ ਦੇ ਵਿੱਚ। ਜੇ ਕੋਈ ਵੀਰ ਸਾਡੇ ਕੋਲ ਵੀਡੀਓ ਬਣਾਊਗਾ ਤੇ 100 ਕਿਲੋਮੀਟਰ ਦੇ ਏਰੀਆ ਤੱਕ 1000 ਰੁਪਏ ਦੇ ਵਿੱਚ ਵੀਡੀਓ ਉਹਦੀ ਆਪਾਂ ਅਪਲੋਡ ਕਰਾਂਗੇ ਆਪਣੇ ਚੈਨਲ ਤੇ। ਲਓ ਜੀ, ਕਰ ਲਓ ਚੈੱਕ। ਨੰਬਰ ਆਪਣਾ ਵੀਡੀਓ ਬਣਾਉਣ ਲਈ ਜਿਹੜਾ ਸਕਰੀਨ ਤੇ ਚੱਲੂਗਾ ਜੀ। ਦੋ ਗਾਵਾਂ ਦੋਸਤੋ ਦਿਖਾਈਆਂ, ਦੋਵੇਂ ਗਾਵਾਂ ਦੀ ਡਿਟੇਲ ਪ੍ਰੋਪਰ ਤੁਹਾਨੂੰ ਸਾਰੀ ਵੀਰ ਨੇ ਦੱਸ ਦਿੱਤੀ ਹੈ। ਦੋਵੇਂ ਗਾਵਾਂ ਦੋਸਤੋ ਪਹਿਲਾ ਪਹਿਲਾ ਸੂਆ ਸੂਈਆਂ ਤੇ ਦੋਵਾਂ ਗਾਵਾਂ ਦੇ ਮਗਰ ਦੋਸਤੋ ਵੱਛੀਆਂ
ਬਾਕੀ ਠੰਡੀਆਂ ਧੀਰੀਆਂ ਜਿੱਦਾਂ ਮਰਜ਼ੀ ਕੋਈ।
ਬਹੁਤ ਦੀਆਂ ਦੋਸਤੋ ਸੀਲ ਲਾ ਗਿਆ ਜੀ, ਦੋਵੇਂ ਚੈੱਕ ਕਰ ਲਿਓ।
ਬਾਕੀ ਦੋਸਤੋ ਮੈਂ ਹਰ ਵੀਡੀਓ 'ਚ ਬੇਨਤੀ ਕਰਦਾ, ਸੂਏ ਸਵਾਏ ਪਸ਼ੂ ਨੂੰ ਇੱਕ ਟਾਈਮ ਦੋ ਟਾਈਮ ਚੋ ਕੇ ਤੁਹਾਡਾ ਹੱਕ ਬਣਦਾ, ਤਸੱਲੀ ਕਰਦਾ ਕਰਿਆ ਕਰੋ। ਫਾਰਮ ਤੇ ਦੋਸਤੋ ਵਾ ਵਿਜ਼ਿਟ ਕਰਿਆ ਕਰੋ, ਕਿਉਂਕਿ ਇਹਨਾਂ ਵੀਰਾਂ ਨੇ ਵੀ ਗਾਵਾਂ ਖਰੀਦ ਕੇ ਲਿਆਂਦੀਆਂ ਹੁੰਦੀਆਂ ਘਰਾਂ 'ਚੋਂ। ਮੁੜ ਕੇ ਦੋਸਤੋ ਪਸ਼ੂ ਖਰੀਦ ਕੇ ਕਈ ਵੀਰ ਬਾਅਦ ਦੇ ਵਿੱਚ ਫਿਰ ਨੋਕਾ ਟੋਕੀ ਕਰਦੇ, ਉਹ ਕੰਮ ਔਖਾ ਹੋ ਜਾਂਦਾ ਸਾਨੂੰ ਵੀ ਤੇ ਇਹਨਾਂ ਖਰੀਦਣ ਵੇਚਣ ਵਾਲੇ ਵੀਰਾਂ ਨੂੰ ਵੀ। ਸੋ ਬੇਨਤੀ ਆ, ਆਪਣੀ ਤਸੱਲੀ ਜ਼ਰੂਰ ਕਰਿਆ ਕਰੋ ਪਸ਼ੂ ਖਰੀਦਣ ਤੋਂ ਪਹਿਲਾਂ। ਐਡਰੈਸ ਇੱਕ ਵਾਰੀ ਵੀਰ ਦਾ ਫੇਰ ਬੋਲ ਦੇਣਾ ਜੀ।
ਵਿਖਾ ਦਿਓ ਇੱਕ ਚੱਡਾ ਚੱਡਾ ਵਿਖਾ ਦਿਓ ਇੱਕ।
ਪਿੰਡ ਦੋਸਤੋ ਬਹਿਲਾ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਨਾਮ ਦੋਸਤੋ ਵੀਰ ਦਾ ਪ੍ਰਗਟ ਸਿੰਘ। ਲਓ ਜੀ ਕਰ ਲਓ ਚੈੱਕ। ਮਿਲਕ ਵੈਨ ਦੋਸਤੋ ਬਹੁਤ ਮੋਟੀ ਲੱਗੀ ਹੈ ਜੀ ਹਵਾਨੇ ਤੇ ਵੀ ਦੋਸਤੋ ਜਿਹੜੀਆਂ ਵੇਨਸ ਹੈਗੀਆਂ ਬਹੁਤ ਜ਼ਿਆਦੀਆਂ ਬਰੀਕ ਬਰੀਕ।
ਮੋਟੀ ਚਵਾਈ ਹੈ ਜੀ।
ਹਾਂਜੀ ਹਾਂਜੀ,
ਚੋਣ ਇੱਕ ਨੰਬਰ ਹੋਊਗੀ ਜੀ ਚੋਣ ਦੇ।
ਦੋਵਾਂ ਦੀ।
ਹਾਂ, ਚੋਣ ਆ ਠੰਡੀਆਂ ਦੇ ਤੇ।
ਲਓ ਜੀ ਠੀਕ ਹੈ ਜੀ। ਹਾਂਜੀ ਵੀਰ ਜੀ, ਵੀਡੀਓ ਦੇ ਐਂਡ 'ਚ ਆਪਣਾ ਫੋਨ ਨੰਬਰ ਇੱਕ ਵਾਰੀ ਜ਼ਰੂਰ ਬੋਲ ਦਿਓ।
8728073597।
ਠੀਕ ਹੈ ਜੀ, ਧੰਨਵਾਦ ਦੋਸਤੋ ਤੁਹਾਡਾ ਵੀਡੀਓ ਵੇਖਣ ਵਾਸਤੇ ਜੀ।
ਹਾਂਜੀ।